raag gauri gwaree ri astapadi kabir ji ki ek onkar satgurus prasad sukh mangat dukha age aaveh so sak ham ho na mangya bhavai ਸੁਖ ਮੰਗਤ ਦੁਖ ਆਗੇ ਆਵੇ ਸੋ ਸੁਖ ਹਮ ਹੋਣਾ ਮੰਗਿਆ ਭਾਵੇ ਵਿਖਿਆਇ ਜੋ ਸੁਰਤ ਸੁਖ ਵਾਸਾ ਕੈਸੀ ਹੋਈ ਹੈ ਰਾਜਾ ਰਾਮ ਨਵਾਸਾ ਰਹਾਉ ਇਸ ਸੁਖ ਤੇ ਸ਼ਿਵ ਬ੍ਰਹਮ ਡਰਾਨਾ ਸੋ ਸੁਖ ਹਮ ਹੋ ਸਾਚ ਕਰ ਜਾਨਾ ਸਨ ਕਾਦ ਗਨਾਰਦ ਮਨ ਸੇਖਾ ਤਨ ਵੀ ਤਨ ਮੈਂ ਮਨ ਨਹੀਂ ਪੀਖਾ ਇਸ ਮਨ ਕੋ ਕੋਈ ਖੋਜੋ ਭਾਈ ਤਨ ਛੂਟੇ ਮਨ ਕਹਾਂ ਸਮਾਈ ਗੁਰ ਪ੍ਰਸਾਦੀ ਗੁਰ ਪ੍ਰਸਾਦੀ ਜੈ ਦਿਉ ਨਾਮਾ भक्ति के प्रेम इन ही है जान इस मन को नहीं आवण जाना जिसका परम गया तिन साच पहचाना इस मन को रूप नरेख अकाई हुक्मे होआ ਹੁਕਮ ਬੂਜ ਸਮਾਈ ਇਸ ਮਨ ਕਾ ਕੋਈ ਜਾਣੇ ਭੀਓ ਇਸ ਮਨ ਲੀਣ ਪਈ ਸੁਖ ਦੇਓ ਜਿਓ ਏਕ ਅਰ ਸਗਲ ਸਰੀਰਾ इस मन को रवरहे कवीरा गोडी गवरीरी अनिस एक नाम जो जागे केतक सिद्ध भए लिब लागी रहाओ साधक सिद्ध सकल मनहारे एक नाम का लिप तरतारे ਜੋ ਹਰ ਹਰੇ ਸੋ ਹੋਏ ਨਯਾਨਾ ਕਹ ਕਬੀਰ RAM ਨਾਮ ਪਛਾਨਾ ਗੌੜੀ ਪੀ ਸੋਰਠ ਪੀ ਹਰੇ ਜੀ ਨੇ ਲੱਜ ਲਾਜ ਤੋਏ ਨਾਹੀ ਹਰ ਦਜ ਕਦ ਕਾਹੋਂ ਕੀ ਜਾਹੀ ਰਹਾਉ ਜਾ ਕੋ ਠਾਕਰੀ ਉਚਾ ਹੋਈ ਸੋ ਜਨ ਪਰ ਕਰ ਜਾਤ ਨ ਸੋਹੀ ਸੋ ਸਾਹਿਬ ਰਹਾ ਪਰਪੁਰ ਸਦਾ ਸੰਗ ਨਾਹੀ ਹਰ ਦੂਰ ਕਬਲਾ ਚਰਨ ਸ਼ਰਨ ਹੈ ਜਾਕੇ ਕੋ ਨਾਨਕ ਕਹੋ ਜਨਕਾ ਨਾਹੀ ਕਰਤਾ ਕੇ ਸਭ ਹੋ ਕਹਿ ਜਾਸ ਕੀ ਬਾਤਾ ਸੂਸਮ ਰੱਥ ਨਿਜ ਪਤ ਹੈ ਦਾਤਾ ਕਹ ਕਬੀਰ ਪੂਰਨ ਜਗ ਸੋਈ ਜਾਕੇ ਹਿਰਦੈ ਅਵਰ ਨ ਕੋਹੀ کون کپوت پتا کو کام کون کپوت پتا کو کا کون مرے کو دے سنتا پو ہر ٹھگ جگ کو ٹھگ لائی ਹਰ ਕੇ ਵਿయోగ ਕੈਸੇ ਜੀਉ ਮੇਰੀ ਮਾਈ ਰਹਾਉ ਕੌਣ ਕੁਪਰਖ ਕੌਣ ਕੀ ਨਾਰੀ ਇਯਾਤ ਤਲਿ ਹੋ ਸਰੀਰ ਵਿਚਾਰੀ ਕਹ ਕਬੀਰ ਠੱਗ ਸਿਉ ਮਨ ਮਾਨਿਆ ਗਈ ਠਗਾਰੀ ਠੱਗ ਪੈ ਚਾਨੀਆਂ ਅਬ ਮੌਕੋ ਅਬ ਮੋਕੋ ਪੈ ਰਾਜਾ ਰਾਮ ਸਹਾਈ ਜਨਮ ਮਰਨ ਕਟ ਪਰਮਗਤ ਪਾਈ ਰਹਾਉ ਸਾਧੂ ਸੰਗਤ ਦੀਓ ਰਲਾਈ ਪੰਚ ਦੂਤ ਤੇ ਲਿਓ ਛੜਾਈ ਅਮਰਤ ਨਾਮ ਜਪੋ ਜਪ ਰਸਨਾ ਅਮੋਲ ਦਾਸ ਕਰ ਲੀਨੋ ਆਪਣਾ ਸਤ ਗੁਰ ਕੀਨੋ ਪਰ ਉਪਕਾਰ ਕਾੜ ਲੀਨ ਸਾਗਰ ਸੰਸਾਰ ਚਰਨ ਕਮਲ ਸਿਓ ਲਾਗੀ ਪ੍ਰੀਤ ਗੋਬਿੰਦ ਬਸੇ ਨਿਤ ਨਿਤ ਚੀਤ ਮਾਇਆ ਤਬ ਤਬੁਝਿਆ ਅੰਗਿਆਰ ਮਨ ਸੰਤੋਖ ਨਾਮੇ ਆਧਾਰ ਜਲ ਤਲ ਪੂਰ ਰਹੇ ਪ੍ਰਭ ਸੁਆਮੀ ਜਦ ਵੀ ਖੂੰਦ ਦੇ ਅੰਤਰ ਜਾਮੀ ਆਪਣੀ ਭਗਤ ਆਪ ਹੀ ਦਰੜਾਈ ਪੂਰਵ ਲਿਖਤ ਮਿਲਿਆ ਮੇਰੇ ਭਾਈ ਜਿਸ ਕਿਰਪਾ ਕਰੇ ਤਿਸ ਪੂਰਨ ਸਾਜ ਕਬੀਰ ਕੋ ਸੁਆਮੀ ਗਰੀਬ ਨਿਵਾਜ ਜਾਲੇ ਹੈ ਸੂਤਕ ਥਲ ਹੈ ਸੂਤਕ ਸੂਤਕਿਓ ਪਤ ਹੋਈ ਜਨਮੇ ਸੂਤਕ ਮੂਏ ਫੁਨ ਸੂਤਕ ਸੂਤਕ ਪਰ ਜਿ ਬਿਗੋਈ ਕਹੋ ਰੇ ਪੰਡਿਆ ਕੌਣ ਪਵਿਤਾ ਐਸਾ ਗਿਆਨ ਜਪੂ ਮੇਰੇ ਮੀਤਾ ਰਹਾ ਓ ਨੈਨੂ ਸੂਤਕ ਬੈਨੂ ਸੂਤਕ ਸੂਤਕ ਸਰਵਨੀ ਹੋਈ ਊਟਤ ਬੈਠਤ ਸੂਤਕ ਲਾਗੀ ਸੂਤਕ ਪਰੈ ਰਸੋਈ पासन की बेद सबको जानै छुडन की एक कोई कह कबीर राम हृदय बिचारै सूतक किने न होई